ਡੇਰਾਬਾਬਾ ਨਾਨਕਦੇਵ ਰਹਿਣ ਵਾਲੇ ਸੰਦੀਪ ਸਿੰਘ ਉਰਫ ਸ਼ੇਰਾ ਦਾ ਬੀਤੀ ਰਾਤ ਥਾਣਾ ਅਜਨਾਲਾ ਦੇ ਅਧੀਨ ਆਉਂਦੇ ਪਿੰਡ ਨਾਨੁਕੇ ਕਣਕ ਦੇ ਖੇਤਾਂ ਵਿੱਚ ਸ਼ੱਕੀ ਹਾਲਾਤ ਵਿੱਚ Laash ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ। ਜਦੋਂ ਇਸ ਮਸਲੇ ਬਾਰੇ ਮ੍ਰਿਤਕ ਦੀ ਸਾਥ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਕੁਝ ਮੁਲਾਜ਼ਮ ਸਿਵਲ ਵਰਦੀ ਵਿੱਚ 26 ਫਰਵਰੀ ਨੂੰ ਮ੍ਰਿਤਕ ਸੰਦੀਪ ਉਰਫ ਸ਼ੇਰਾ ਨੂੰ ਉਹਨਾਂ ਦੇ ਘਰ ਤੋਂ ਇਹ ਕਹਿ ਕੇ ਲੈ ਗਏ ਕਿ ਕਿਸੇ ਕੇਸ ਵਿੱਚ ਪੁੱਛ ਪੜਤਾਲ ਕਰਨੀ ਹੈ ਉਸ ਤੋਂ ਬਾਅਦ ਸੰਦੀਪ ਫੋਨ ਤੇ ਆਪਣੇ ਘਰ ਗੱਲ ਕਰਦਾ ਰਿਹਾ ਪਰ ਕੱਲ ਰਾਤ ਅਚਾਨਕ ਸੰਦੀਪ ਦੀ ਮੌਤ ਦੀ ਖਬਰ ਮਿਲਦੀ ਹੈ ਜਿਸ ਤੋਂ ਬਾਅਦ ਜਨਾਲਾ ਪੁਲਿਸ লাশ ਨੂੰ ਕਬਜ਼ੇ ਵਿੱਚ ਲੈ ਕੇ ਅਜਨਾਲਾ ਦੇ ਸਿਵਲ ਹਸਪਤਾਲ ਵਿੱਚ ਪਹੁੰਚਦੀ ਹੈ ਜਿੱਥੇ ਮ੍ਰਿਤਕ ਸੰਦੀਪ ਦਾ ਪੋਸਟਮਾਰਟਮ ਕਰਨ ਉਪਰੰਤ ਦੇਰ ਸ਼ਾਮ লাশ ਮ੍ਰਿਤਕ ਦੇ ਪਿੰਡ ਡੇਰਾ ਬਾਬਾ ਨਾਨਕ ਪਹੁੰਚੀ ਪਰਿਵਾਰਕ ਮੈਂਬਰਾਂ ਵੱਲੋਂ ਗਲਤ ਬਤ ਕਰਦੇ ਸਰਕਾਰ ਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਗਈ ਜਦੋਂ ਪੁਲਿਸ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਕਹਿੰਿਆ ਹਾਲੇ ਜਾਂਚ ਚੱਲ ਰਹੀ ਹੈ ਤੇ ਜਲਦੀ ਹੀ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਜਾਵੇਗੀ ਮੈਂ ਤੇਰੇ ਦੀ ਸੱਸ ਵੀ ਸੱਸ ਜੀ ਕੀ ਗੱਲ ਹੈ ਹਾਂਜੀ ਉਹਨਾਂ ਥੋੜੀ ਬਹੁਤੀ ਛੋਟੀ ਮੋਟੀ ਲੜਾਈਆਂ ਹੁੰਦੀਆਂ ਸੀ ਤੇ ਘਰੇ ਰਹਿੰਦਾ ਰਿਹਾ ਆ ਤੇ ਹੂੰ ਜੜੇ ਆ ਪਤਾ ਨਹੀਂ ਕੋਈ ਕੇਸ ਵਗੈਰਾ ਪਿਆ ਤੇ ਕਹਿੰਦੇ ਆ ਕਿ ਸਿਵਲ ਵਾਲੇ ਆ ਗਏ ਆ ਪਹਿਲਾਂ ਇੱਧਰ ਆਏ ਸੀ ਇੱਧਰੋਂ ਫੇਰ ਉਹ ਮੇਰੇ ਵੱਲ ਪਪਾ ਜੀ ਨੂੰ ਭੇਜ ਦਿੱਤੇ ਤਾਂ ਰਾ ਸੋਚਿਆ ਕਿ ਕੋਈ ਮਿਲਣ ਵਾਲੇ ਆਏ ਆ ਉਹ ਇਹਨਾਂ ਨੂੰ 26 ਫਰਵਰੀ ਨੂੰ ਘਰੋਂ ਲੈ ਗਏ ਆ ਸੰਦੀਪ ਨੂੰ ਪੁਲਿਸ ਵਾਲੇ ਹਾਂਜੀ ਸਿਵਲ ਵਿੱਚ ਹੀ ਉਹਨਾਂ ਦਾ ਨਾਂ ਹੀ ਅਮਨਦੀਪ ਸਿੰਘ ਤੁਹਾਨੂੰ ਸੰਗੀ ਸਰ ਠੀਕ ਇਹ ਕਹਿੰਦੇ ਉਹ ਕਹਿੰਦੇ ਕਿ ਸਾਡਾ ਮਾਤਾ ਥੋੜਾ ਜਿਹਾ ਕਾਮਵਾ ਤੁਸੀਂ ਹਾਡੇ ਭਰੋਸੇ ਤੇ ਮੁੰਡੇ ਨੂੰ ਭੇਜ ਦੋ ਅਈ ਇਹਨੂੰ ਕੋਈ ਕੁਛ ਨਹੀਂ ਹੋਣ ਦਾਂਗੇ ਜੋ ਕੁਛ ਵੀ ਹੋਏਗਾ ਪਹਿਲਾਂ ਹਾਡੇ ਨਾਲ ਹੋਏਗਾ ਫਿਰ ਇਹਦੇ ਨਾਲ ਹੋਏਗਾ ਤੇ ਅੱਜ ਜਦੋਂ ਰਾਤੀ ਗੱਲ ਹੋਈ ਆ ਤੇ ਉਹਨ ਕੋਈ ਵੀ ਮਤਲਬ ਕਿ ਉਹਨਾਂ ਨੇ ਕਿਹਾ ਆਪ ਪਛੇਤੀ-ਛੇਤੀ ਚੱਲੇ ਹੁਣ ਤੁਸੀਂ ਹਣ ਫੋਨ ਨਾ ਕਰਿਓ ਉਸ ਤੋਂ ਬਾਅਦ ਕੱਲੇ ਡੈੱਡ ਬੋਡੀ ਮਿਲੀ ਸ਼ੇਰੇ ਦੀ ਉਹ ਕਿੱਦਾਂ ਉਹ ਕਿੱਥੇ ਗਏ ਚਾਰਜ ਨੇ ਜਿਹੜੇ ਪੰਜ ਉਹਨਾਂ ਦੀ ਪੂਰੀ ਟੀਮ ਗਈ ਰਹੀ ਦਾਲ ਉਹ ਕਿਉਂ ਲਿ ਗਏ ਮਿਸ਼ਨ ਤੇ ਇਹਨੂੰ ਛੇਰੇ ਨੂੰ ਕੱਲੇ ਨੂੰ ਲੈ ਕੇ ਗਏ ਆ ਲੈ ਕੇ ਗਏ ਰਮਦਾਸ ਤੇ ਉਹਦੇ ਵਿੱਚਕਾਰ ਪਤਾ ਨਹੀਂ ਕਿਹੜੀ ਜਗ੍ਹਾ ਤੋਂ ਰਮਦਾਸ ਵਾਲਿਆਂ ਨੇ ਸਾਨੂੰ ਦੱਸਿਆ ਫੋਨ ਕਰਕੇ ਕਿ ਤੁਹਾਡਾ ਬੱਚਾ ਛੇਰੇ ਦੀ ਰੱਤ ਹੋ ਗਿਆ ਤੇ ਆਪਾਂ ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਆ ਅਜਨਾਲੇ ਲੈ ਕੇ ਗਏ ਆ ਹਾਂਜੀ 26 ਤਰੀਕ ਨੂੰ ਆਏ ਸੀ ਕਹਿੰਦੇ ਹਾਂਜੀ 26 ਫਰਵਰੀ ਨੂੰ ਲੈ ਕੇ ਗਏ 26 ਫਰਵਰੀ ਦਾ ਗਿਆ ਸੀ ਹਾਂਜੀ ਤੇ ਕਾਫੀ देर ਤੋਂ ਮਤਲਬ ਕਿ ਚਲੋ ਮਾੜਾ ਮोटा ਹੁੰਦਾ ਹੀ ਉਹ ਕੋਈ ਗੱਲ ਨੂੰ ਨਿਪਟ ਜਾਂਦਾ ਹੀ ਉਹ ਹੈ ਉਹ ਮੁਲਾਜ਼ਮ ਸੀ ਕਿ ਉਹ ਉਹਨਾਂ ਨੇ ਸਾਨੂੰ ਮੁਲਾਜ਼ਮ ਹੀ ਦੱਸਿਆ ਆਪਣੇ ਵੱਲੋਂ ਵਿਚੇਰਾ ਚ ਲਗਾਣਾ ਹਾਂਜੀ ਤੇ ਜਿਹੜੀ ਪ੍ਰਗਿਆ ਜਾਨਵਾ ਅੰਮ੍ਰਿਤਸਰ ਦੀ ਪਹਿਲਾਂ ਉਹ ਹੀ ਉੱਥੇ ਉਹ ਬਦਲੀ ਹੋ ਕੇ ਚੱਲ ਗਈ ਹੈ ਸਾਡੇ ਕੋਲ ਉਹਨਾਂ ਦਾ ਨੰਬਰ ਨਹੀਂ ਹੈਗਾ ਉਹਨਾਂ ਕੋਲ ਹੀ ਪਹਿਲਾ ਛੇਰੇ ਦਾ ਕੇਸ ਤੋਂ ਕਹਿੰਦੇ ਕੋਈ ਸ਼ਹਿਰ ਵਿੱਚੋਂ ਤੁਹਾਡੇ ਉਹ ਹੋਇਆ ਦਾਵਾ ਮਤਲਬ ਕਿ ਪੈਸਿਆਂ ਦਾ ਕਪਲਾ ਹੋਇਆ ਦਾ ਨਕਲੀ ਨੋਟਾਂ ਤੇ ਤੇਰੇ ਦਾ ਮਤਲਬ ਕਿ ਇਹਦੇ ਕੋਈ ਜਾਂਚ ਪੜਤਾਲ ਕਰਨੀ ਆਪਾਂ ਉਹ ਇੱਕ ਦੋ ਜਾਂਚ ਪੜਤਾਲ ਕਰਾਂ ਦੇ ਕਰਾਂ ਦੇ ਕਰਾਂ ਦੇ ਕਾਫੀ ਉਹਨਾਂ ਨੇ ਵੱਡਿਆਂ ਨਾਲ ਕਰਨ ਲੱਗ ਪਿਆ ਉਹਨਾਂ ਨੇ ਕਿਹਾ ਇਹ ਕਿ ਛੋਟਾ ਜਿਹਾ ਕੰਮ ਹੈ ਮਾਤਾ ਚਾਰ ਦਿਨ ਪਹਿਲਾਂ ਆਏ ਆ ਰੋਟੀ ਦਾ ਟਿਕਾ ਖਾਦੀ ਉਹਨਾਂ ਨੇ ਤਿੰਨ ਜਣੇ ਆਏ ਤਿੰਨ ਮੁਲਾਜ਼ਮ ਨਾਲ ਸ਼ੇਰਾ ਆ ਜਾਂਦਾ ਸੀ ਛੇ ਤੁਹਾਡਾ ਜਵਾਈ ਉਹਨਾਂ ਨੂੰ ਜਾਂਦਾ ਪੁਲਿਸ ਵਾਲਿਆਂ ਨੂੰ ਹੁਣ ਉਹਨਾਂ ਦਾ ਮਹੀਨੇ ਤੋਂ ਹੀ ਵਾਕ ਵੀ ਹੀ ਉਹਦੇ ਪਹਿਲਾਂ ਨਹੀਂ ਹੈਗੀ ਜਿਹਨਾਂ ਨਾਲ ਲੱਗੇ ਹਾਂਜੀ ਇਹਲਾ ਨਹੀਂ ਹੈਗੀ ਫੋਨ ਕੀ ਚਾਹੁੰਦੇ ਤੁਸੀਂ ਆਪਾਂ ਇਨਸਾਫ ਚਾਹੁੰਦੇ ਆ ਹਨੂ ਕੋ ਆ ਕੇ ਦੱਸਣ ਸਾਡੇ ਮੁੰਡੇ ਨਾਲ ਕੀ ਕੀਤਾ ਉਹਨਾਂ ਨੇ ਕਿਉਂ ਲੈ ਕੇ ਗਏ ਉਹਨੂੰ ਕਿਹੜੇ ਕੇਸ ਚ ਲਾ ਕੇ ਗਏ ਇਸ ਸਟਾਰ ਸਿਰੇ ਕਰ ਚੁ ਹਾਂਜੀ ਮੰਮੀ ਅੱਜ ਆਂਦੀ ਆ ਫੇਰ ਮੰਮੀ ਵਿਚਾਰੀ ਘਰੇ ਨਹੀਂ ਆ ਹਾਂਜੀ ਵਾਈ ਵੀ ਘਰੇ ਕਰਾਉਂਗੇ ਇਹ ਤੁਸੀਂ ਕੀ ਲੱਗਦੇ ਹੋ ਉਹਦੇ ਮਦਰ ਲੱਗਦਾ ਬ੍ਰਦਰ ਲੱਗਦਾ ਕੀ ਗੱਲ ਹੋਈ ਸਾਰੀ ਸਿਰ ਗੱਲ ਕੋਈ ਨਹੀਂ ਆਉਤੋ ਆਪਣੇ ਉਤ ਸੋਹਿਆ ਕਰ ਤੋਂ ਗਿਆ ਆ ਤੇ ਸਵੇਰੇ ਹਾਨੂੰ ਫੋਨ ਆਂਦਾ ਆ ਕਿ ਤੁਹਾਡੇ ਭਰਾ ਨੂੰ ਕਿਸ ਨੇ ਮਾਰਤਾ ਆ ਉਹਨੇ ਹਣ ਉਂ ਕਿਹ ਪਰ ਕਿਨੇ ਮਾਰਿਆ ਆ ਮਤਲਬ ਆਪਾਂ ਇਹੀ ਪ੍ਰਸ਼ਾਸਨਕ ਇਹੀ ਮੰਗ ਕਰਦੇ ਆ ਤਾਂ ਨੁਕਸਾਨ ਚੱਲਦਾ ਔਰ ਤੋਂ ਜਿਨ੍ਹਾਂ ਨੇ ਉਹਨੂੰ ਮਾਰਿਆ ਹੈ ਤੇ ਜਿਹਨਾਂ ਨੇ ਉਹਨੂੰ ਸੱਦਿਆ ਇਹ ਗੱਲ ਕੱਲ ਦੀ ਗੱਲ ਨਹੀਂ ਹੋਈ ਸੀ ਇਹ ਮੇਰੇ ਖਿਆਲ ਨਾਲ ਕੱਲ ਦੀ ਗੱਲ ਜੇ ਕਿਹੜੀ ਜਗ੍ਹਾ ਦੀ ਗੱਲ ਆ ਇਹ ਕਰ ਲਿਆ ਕਿ ਜੇ ਜਨਾਲੇ ਬਣੀ ਚੈਡ ਦੇ ਦੱਸ ਦੇ ਜੇ ਜਨਾਲੇ ਜਦੋਂ ਦਾ ਦੋਸ ਵਾਰ ਚੈਡ ਤੇ ਕੀ ਪਤਾ ਕਿ ਪੁਲਿਸ ਦੀ ਕੰਦੀ ਤਾਂ ਪੁਲਿਸ ਨੇ ਪਹਿਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਹੁਣ ਪੋਸਟਮਾਰਟ ਮੋਰ ਕਲਾਸ਼ ਆ ਗਈ ਕਰ ਹਾਂਜੀ ਤੇ ਸਰਕਾਰ ਵੱਲੋਂ ਕੀ ਕਹਿੰਦੇ ਸਰਕਾਰ ਅਜੇ ਵੀ ਜੀ ਕਰਨਾ ਮम्मा ਇਹ ਨੀਤ ਮम्मा ਅਣਕੇ ਸਰਕਾਰ ਕਰਨਾ ਇੰਡੀਆ ਕ੍ਰਾਈਮ ਨਿਊਜ਼ zulm ke khilaf jung aap dekh rahe hain india crime